ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਅੱਜ ਖਬਰ ਦੀ ਗੱਲ ਕਰਾਂਗੇ ਉਸ ਖਬਰ ਦੀ ਜੋ ਬੀਤੇ ਦੋ ਦਿਨਾਂ ਤੋਂ ਸੁਰਖੀਆਂ ਦਾ ਹਿੱਸਾ ਬਣੀ ਹੋਈ ਹੈ। ਗੱਲ ਕਰ ਰਹੇ ਹਾਂ ਰਾਹੁਲ ਗਾਂਧੀ ਦੇ ਉਸ ਬਿਆਨ ਦੀ ਜੋ ਸਿੱਖਾਂ ਬਾਰੇ ਦਿੱਤਾ ਗਿਆ। ਉਹਨਾਂ ਕਿਹਾ ਕਿ ਕੀ ਭਾਰਤ ਦੇ ਵਿੱਚ ਸਿੱਖਾਂ ਨੂੰ ਦਸਤਾਰ, ਕਿਰਪਾਨ ਅਤੇ ਕੜਾ ਪਾਉਣ ਦੀ ਆਜ਼ਾਦੀ ਹੈ? ਇਹ ਸਵਾਲ ਕਿਤੇ ਨਾ ਕਿਤੇ ਕੇਂਦਰ ਸਰਕਾਰ ਉੱਤੇ ਖੜੇ ਕੀਤੇ ਗਏ। ਇਸ ਤੋਂ ਬਾਅਦ ਭਾਰਤ ਦੀ ਸਿਆਸਤ ਵੀ ਭਖੀ। ਭਾਜਪਾ ਆਗੂਆਂ ਨੇ ਰਾਹੁਲ ਗਾਂਧੀ ਨੂੰ ਆੜੇ ਹੱਥੀਂ ਲੈਣਾ ਸ਼ੁਰੂ ਕੀਤਾ। ਉਹਨਾਂ ਨੇ ਰਾਹੁਲ ਗਾਂਧੀ ਦਾ ਵਿਰੋਧ ਤੱਕ ਕੀਤਾ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਰਾਹੁਲ ਗਾਂਧੀ ਹੋਰਾਂ ਖਿਲਾਫ ਭੜਾਸ ਵੀ ਕੱਢੀ। ਆਖਿਰ ਪੂਰਾ ਮਾਮਲਾ ਕੀ ਹੈ? ਕਿ ਵਾਕਈ ਰਾਹੁਲ ਗਾਂਧੀ ਦੇ ਮਨ ਵਿੱਚ ਸਿੱਖਾਂ ਪ੍ਰਤੀ ਹਮਦਰਦੀ ਹੈ? ਉਹੀ ਰਾਹੁਲ ਗਾਂਧੀ ਉਸ ਪਰਿਵਾਰ ਚੋਂ ਮੰਨੇ ਜਾਂਦੇ ਨੇ, ਉਸ ਪਰਿਵਾਰ ਚੋਂ ਨੇ ਜਿਸ ਪਰਿਵਾਰ ਨੇ ਹਰਮੰਦਰ ਸਾਹਿਬ ਉੱਤੇ ਅਟੈਕ ਕਰਵਾਇਆ, ਯਾਨੀ ਕਿ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਇਹ ਦੋਸ਼ ਉਸ ਪਰਿਵਾਰ ਤੇ ਲੱਗਦਾ ਹੈ। ਇੰਦਰਾ ਗਾਂਧੀ ਹੋਰੀ ਸਾਬਕਾ ਪ੍ਰਧਾਨ ਮੰਤਰੀ ਜੋ ਰਹੇ, ਉਹਨਾਂ ਉੱਤੇ ਇਹ ਦੋਸ਼ ਸੀ। ਉਹਨਾਂ ਨੂੰ ਇਸ ਦੀ ਕਿਤੇ ਨਾ ਕਿਤੇ ਜਾਂ ਕਹਿ ਸਕਦੇ ਹਾਂ ਸਜ਼ਾ ਵੀ, ਖਮਿਆਜ਼ਾ ਵੀ ਭੁਗਤਣਾ ਪਿਆ। ਤਾਂ ਇਹ ਵਾਕਈ ਹੁਣ ਰਾਹੁਲ ਗਾਂਧੀ ਨੂੰ ਸਿੱਖਾਂ ਪ੍ਰਤੀ ਹਮਦਰਦੀ ਹੈ ਜਾਂ ਫਿਰ ਸਿੱਖਾਂ ਦੇ ਮੋਢੇ ਤੇ ਧਰ ਕੇ ਕੋਈ ਬੰਦੂਕ ਚਲਾਈ ਜਾ ਰਹੀ ਹੈ? ਪੂਰੀ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਰਮਨਦੀਪ ਸ਼ਰਮਾ ਨੇ। ਰਮਨ, ਸਵਾਗਤ ਹੈ।
ਧੰਨਵਾਦ ਪ੍ਰਵਿੰਦਰ।
ਰਮਨ, ਰਾਹੁਲ ਗਾਂਧੀ ਦੇ ਬਿਆਨ ਦੇ ਕੀ ਮਾਇਨੇ ਨੇ? ਕਿ ਵਾਕਈ ਰਾਹੁਲ ਗਾਂਧੀ ਦੇ ਮਨ ਵਿੱਚ ਸਿੱਖਾਂ ਪ੍ਰਤੀ ਹਮਦਰਦੀ ਹੈ ਜਾਂ ਫਿਰ ਸਿੱਖਾਂ ਦੇ ਮੋਢੇ ਤੇ ਧਰ ਕੇ ਬੰਦੂਕ ਚਲਾਈ ਜਾ ਰਹੀ ਹੈ? ਕਿਉਂਕਿ ਹੁਣ ਤੱਕ ਇਹੀ ਹੋਇਆ ਕਿ ਸਿੱਖਾਂ ਨੂੰ ਵਰਤਿਆ ਗਿਆ। ਉੱਨੀ ਸੌ ਸੰਤਾਲੀ ਦੀ ਗੱਲ ਕਰ ਲਈਏ, ਸਿੱਖ ਅਕਸਰ ਇਹੀ ਗੱਲ ਕਹਿੰਦੇ ਨੇ ਕਿ ਸਿੱਖਾਂ ਨੇ ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ, ਪਰ ਉਹਨਾਂ ਦੀ ਉਸ ਤਰ੍ਹਾਂ ਕਦਰ ਨਹੀਂ ਪਾਈ ਗਈ ਜਿਸ ਤਰ੍ਹਾਂ ਪਾ ਦੇਣੀ ਚਾਹੀਦੀ ਸੀ। ਹੁਣ ਰਾਹੁਲ ਗਾਂਧੀ ਦੇ ਬਿਆਨਾਂ ਦਾ ਕੀ ਮਾਇਨੇ?
ਪ੍ਰਵਿੰਦਰ, ਜੇ ਇਸ ਬਿਆਨ ਨੂੰ ਅਸੀਂ ਡੀਕੋਡ ਕਰਕੇ ਦੇਖੀਏ, ਇਸ ਬਿਆਨ ਦੇ ਮਤਲਬ ਅਮਰੀਕਾ ਦੇ ਵਿੱਚ ਦਿੱਤਾ ਗਿਆ ਬਿਆਨ ਹੈਗਾ ਔਰ ਅਮਰੀਕਾ ਦੇ ਵਿੱਚ ਜਿਹੜਾ ਯੂ ਐਸ ਦੇ ਵਿੱਚ ਇਸ ਵੇਲੇ ਜੇਕਰ ਦੇਸ਼ ਦੀ ਸਭ ਤੋਂ ਘੱਟ ਗਿਣਤੀ ਜਿਹੜੀ ਕੌਮ ਸਿੱਖ ਭਾਈਚਾਰਾ ਹੈਗਾ, ਉੱਥੇ ਉਹ ਬਹੁਤ ਸ਼ਕਤੀਸ਼ਾਲੀ ਰੂਪ ਦੇ ਵਿੱਚ ਕਈ ਸਿੱਖ ਪਰਿਵਾਰ ਬੈਠੇ ਹੋਏ ਨੇ। ਔਰ ਜਿਹੜੀ ਉਹਨਾਂ ਵੱਲੋਂ ਇੱਕ ਸਮਾਗਮ ਸੀ ਜਿਹੜਾ ਹੈਗਾ ਕਾਂਗਰਸ ਦਾ ਹੀ ਇੱਕ ਜਿਹੜਾ ਉੱਥੇ ਹੈ ਪਾਰਟ ਹੈਗਾ, ਉਹਨਾਂ ਵੱਲੋਂ ਜਿਹੜਾ ਉੱਥੇ ਪ੍ਰੋਗਰਾਮ ਕਰਵਾਇਆ ਗਿਆ ਸੀ, ਉਹਦੇ ਵਿੱਚ ਜ਼ਿਆਦਾਤਰ ਸਿੱਖ ਨੁਮਾਇੰਦੇ ਉੱਥੇ ਸ਼ਾਮਲ ਸੀ। ਤਾਂ ਘੱਟ ਗਿਣਤੀਆਂ ਦਾ ਹਵਾਲਾ ਦੇ ਕੇ ਘੱਟ ਗਿਣਤੀਆਂ ਦੇ ਵਿੱਚ ਜੇਕਰ ਸਭ ਤੋਂ ਸ਼ਕਤੀਸ਼ਾਲੀ ਜਾਂ ਹੁਣ ਤੱਕ ਦੇਸ਼ ਦੀ ਸਿਆਸਤ ਨੂੰ ਜਾਂ ਦੇਸ਼ ਦੀ ਆਜ਼ਾਦੀ ਦੇ ਘੋਲ ਦੇ ਵਿੱਚ ਸਭ ਤੋਂ ਵੱਡਾ ਜੇਕਰ ਕਿਸੇ ਦਾ ਯੋਗਦਾਨ ਹੈਗਾ ਤਾਂ ਉਹ ਸਿੱਖ ਕੌਮ ਦਾ, ਇਸ ਨੂੰ ਕੋਈ ਡਿਨਾਈ ਨਹੀਂ ਕਰ ਸਕਦਾ।
ਠੀਕ ਹੈ।
ਔਰ ਇਸ ਬਿਆਨ ਨੂੰ ਸਮਝਣ ਦੇ ਲਈ ਸਾਨੂੰ ਪਿਛਲੀਆਂ ਲੰਘੀਆਂ ਲੋਕ ਸਭਾ ਵਿੱਚ ਜਾਣਾ ਪਵੇਗਾ। ਤੁਸੀਂ ਯਾ ਯਾਦ ਕਰੋ ਕਿ ਜਦੋਂ ਨਰਿੰਦਰ ਮੋਦੀ ਯੂਪੀ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਉਹਨਾਂ ਵੱਲੋਂ ਜਿਸ ਤਰੀਕੇ ਦੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਕਿ ਜਦੋਂ ਵਿਰੋਧੀ ਧਿਰ ਆ ਜਾਵੇਗੀ ਤੁਹਾਡੀਆਂ ਨਲਕੇ ਦੀਆਂ ਹੱਥੀਆਂ ਤੱਕ ਖੋਲ੍ਹ ਕੇ ਲੈ ਜਾਏਗੀ, ਤੁਹਾਡੇ ਗਹਿਣੇ ਤੱਕ ਜਿਹੜੇ ਹੈਗੇ ਸੁਰੱਖਿਅਤ ਨਹੀਂ, ਇਸ ਤਰੀਕੇ ਦੀਆਂ ਸਟੇਟਮੈਂਟ ਦਿੱਤੀਆਂ ਗਈਆਂ ਸੀ। ਔਰ ਪੂਰੇ ਯੂਪੀ ਦੇ ਵਿੱਚ ਜਦੋਂ ਅੰਦੋਲਨ, ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਤਾਂ ਯੂਪੀ ਨੂੰ ਬੀਜੇਪੀ ਦਾ ਗੜ੍ਹ ਮੰਨਿਆ ਗਿਆ ਦੋ ਹਜ਼ਾਰ ਉੱਨੀ ਦੇ ਵਿੱਚ ਬਹੁਤ ਵੱਡੀ ਉੱਥੋਂ, ਦੋ ਹਜ਼ਾਰ ਚੌਦਾਂ ਵਿੱਚ ਤਾਂ ਦੋ ਹਜ਼ਾਰ ਚੌਵੀ ਆਉਂਦੇ ਆਉਂਦੇ ਯੂਪੀ ਦੇ ਵਿੱਚ ਕੌ ਜਿਹੜੀ ਹੈਗੀ ਆ ਬੀਜੇਪੀ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਸੱਠ ਸੀਟਾਂ ਦੇ ਵਿੱਚੋਂ ਮਤਲਬ ਇਸ ਸਮਾਜਵਾਦੀ ਪਾਰਟੀ ਵੀ ਜ਼ਿਆਦਾਤਰ ਸੀਟਾਂ ਲੈ ਕੇ ਗਈ। ਖਾਸ ਤੌਰ ਤੇ ਉਹ ਏਰੀਏ ਦੇ ਵਿੱਚ ਇਫੈਕਟ ਹੋਇਆ ਜਿੱਥੇ ਘੱਟ ਗਿਣਤੀ ਭਾਈਚਾਰਾ ਸੀ, ਚਾਹੇ ਮੁਸਲਿਮ ਭਾਈਚਾਰਾ ਸੀ, ਚਾਹੇ ਸਿੱਖ ਭਾਈਚਾਰਾ ਸੀ। ਹੁਣ ਇਸ ਦੇ ਬਿਆਨ ਦੇ ਸਿੱਧੇ ਮਤਲਬ ਇਹ ਹੈਗੇ ਨੇ, ਦਿਖਾਇਆ ਸਿੱਖ ਭਾਈਚਾਰੇ ਨੂੰ ਜਾ ਰਿਹਾ ਘੱਟ ਗਿਣਤੀ ਦੇ ਰੂਪ ਵਿੱਚ, ਬਿਆਨ ਦੇ ਸੰਦਰਭ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਜੰਮੂ ਕਸ਼ਮੀਰ ਦੀਆਂ ਆਈਆਂ ਜਾਂ ਫਿਰ ਜਿਹੜੀਆਂ ਹਰਿਆਣੇ ਦੇ ਵਿੱਚ ਹੈਗੀਆਂ, ਇਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਪੂਰਾ ਬਿਆਨ ਲਿਪਤ ਰਿਹਾ।
ਹੂੰ
ਇਸੇ ਕਰਕੇ ਜਿਹੜਾ ਹੈਗਾ ਘੱਟ ਗਿਣਤੀ ਦੇ ਤੌਰ ਤੇ ਸਿੱਖ ਭਾਈਚਾਰੇ ਦੀ ਹਮਦਰਦੀ ਬਟੋਰਨ ਦੀ ਇੱਕ ਕੋਸ਼ਿਸ਼ ਹੈ, ਕਿਉਂਕਿ ਜੇਕਰ ਰਾਹੁਲ ਗਾਂਧੀ ਨੇ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਉਹਨੂੰ ਪਤਾ ਕਿ ਇਹ ਰਸਤਾ ਮੇਰਾ ਪੰਜਾਬ ਤੋਂ ਹੋ ਕੇ ਹੀ ਗੁਜ਼ਰੇਗਾ, ਵਿਦਆਊਟ ਪੰਜਾਬ ਤੋਂ ਇਹ ਰਸਤਾ ਮੈਨੂੰ ਉਹ ਕੁਰਸੀ ਤੱਕ ਨਹੀਂ ਲੈ ਕੇ ਜਾਵੇਗਾ।
ਬਿਲਕੁਲ। ਐਤਕੀ ਲੋਕ ਸਭਾ ਸੀਟਾਂ ਵੀ ਉਹਨਾਂ ਨੇ ਕਾਫੀ ਜਿੱਤੀਆਂ ਨੇ ਕਾਂਗਰਸ ਨੇ, ਸ਼ਾਇਦ ਇਸੇ ਕਰਕੇ ਆਸ ਜਿਹੜੀ ਆ ਹੋਰ ਦੁੱਗਣੀ ਹੋ ਗਈ ਹੋਣੀ ਰਾਹੁਲ ਗਾਂਧੀ ਹੋਰਾਂ ਦੀ ਕਿ ਪੰਜਾਬ ਤੋਂ ਹੋਰ ਉਮੀਦਾਂ ਨੇ ਜਿਹੜੀਆਂ ਉਹਨਾਂ ਨੂੰ ਵੱਧ ਗਈਆਂ ਨੇ।
ਤੁਸੀਂ ਇਹ ਇਹ ਗੱਲ ਦੇਖੋ ਕਿ ਅੱਜ ਜੇਕਰ ਬੀਜੇਪੀ ਦਾ ਕੋਈ ਸਟਰੋਂਗਲੀ ਵਿਰੋਧ ਕਰ ਰਿਹਾ, ਉਹ ਸਿੱਖ ਭਾਈਚਾਰਾ, ਜਿੱਥੇ ਜਿੱਥੇ ਵੀ ਸਿੱਖ ਭਾਈਚਾਰਾ ਬੈਠਾ ਹੋਇਆ, ਕਿਉਂਕਿ ਉਹਦੀਆਂ ਕਿਸਾਨੀ ਨਾਲ ਜੁੜੀਆਂ ਮੰਗਾਂ ਵੀ ਹੈਗੀਆਂ ਨੇ।
ਬਿਲਕੁਲ।
ਚਾਹੇ ਚੁਰਾਸੀ ਦੇ ਬਹੁਤ ਸਾਰੇ ਮਾਮਲਿਆਂ ਵਿੱਚ ਬੀਜੇਪੀ ਨੇ ਚੰਗਾ ਕੰਮ ਕੀਤਾ ਸੀ, ਇਸ ਨੂੰ ਡਿਨਾਈ ਨਹੀਂ ਕਰਾਂਗੇ, ਪਰ ਜਿਹੜੀ ਬੀਜੇਪੀ ਦੀ ਸਿੱਖ ਭਾਈਚਾਰੇ ਦੇ ਵਿੱਚ ਇੱਕ ਪਰਸੈਪਸ਼ਨ ਬਣੀ ਬਣ ਚੁੱਕੀ ਹੈ ਬੀਜੇਪੀ ਦਾ, ਤੁਸੀਂ ਦੇਖਿਆ ਦੋ ਹਜ਼ਾਰ ਉੱਨੀ ਦੇ ਵਿੱਚ ਬਾਈਕਾਟ, ਹਾਂ ਆਰਐਸਐਸ ਨੂੰ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਕਿਸ ਤਰੀਕੇ ਦਾ ਵਿਰੋਧ ਰਿਹਾ ਔਰ ਖੁੱਲ੍ਹੇਆਮ ਕਿਹਾ ਗਿਆ ਸੀ ਕਿ ਬੀਜੇਪੀ ਦੇ ਤਮਾਮ ਆਗੂਆਂ ਨੂੰ ਵੋਟਾਂ ਮੰਗਣ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ ਸੀ।
ਆਰਐਸਐਸ ਨੂੰ ਲੈ ਕੇ।
ਤਾਂ ਉਸ ਨੂੰ ਪਤਾ ਸੀ ਕਿ ਅਸੀਂ ਸੌਫਟ ਕਾਰਨਰ ਸਾਡੇ ਲਈ ਕਿਹੜਾ ਹੋ ਸਕਦਾ। ਬੀਜੇਪੀ ਦੇ ਸਭ ਤੋਂ ਜੇਕਰ ਮੂਹਰਲੀ ਕਤਾਰ ਦੇ ਵਿੱਚ ਵਿਰੋਧ ਕਰਨ ਵਾਲੀ ਕੋਈ ਜਮਾਤ ਹੈਗੀ ਤਾਂ ਸਿੱਖ ਭਾਈਚਾਰਾ ਹੈਗਾ। ਇਸੇ ਕਰਕੇ ਉਹਨਾਂ ਨੇ ਜਿਹੜਾ ਇਹ ਬਿਆਨ ਜਿਹੜਾ ਦਿੱਤਾ ਹੈਗਾ, ਇਸ ਦਾ ਮੱਦੇਨਜ਼ਰ ਇਹ ਹੈ ਕਿ ਰਾਹੁਲ ਗਾਂਧੀ ਇਸ ਗੱਲ ਨੂੰ ਪੂਰੀ ਤਰੀਕੇ ਨਾਲ ਸਮਝ ਚੁੱਕਿਆ ਕਿ ਜੇਕਰ ਤੁਸੀਂ as a leader of opposition strong ਹੋਣਾ ਚਾਹਣਾ ਔਰ ਇਸ ਤੋਂ ਰਸਤਾ ਜਿਹੜਾ ਹੈਗਾ ਦੋ ਹਜ਼ਾਰ, ਦੇਖੋ ਉਹਨਾਂ ਨੇ ਕੀ ਕਿਹਾ ਕਿ ਜਿਹੜੀ ਪਿਛਲੀ ਨਫ਼ਰਤ ਦੀ ਰਾਜਨੀਤੀ ਨੂੰ ਦੇਸ਼ ਦੇ ਲੋਕਾਂ ਨੇ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਦੇ ਵਿੱਚ ਨਵਾਂ ਮੋੜਾ ਦਿੱਤਾ, ਇਸ ਤੋਂ ਅਗਲੀ ਲਾਈਨ ਇਹ ਸੀ। ਤਾਂ ਸਿੱਧੇ ਤੌਰ ਤੇ ਰਾਹੁਲ ਗਾਂਧੀ ਦੀ ਕੋਸ਼ਿਸ਼ ਹੈ ਕਿ ਜਿਸ ਭਾਈਚਾਰੇ ਦੇ ਵਿੱਚ ਕਾਂਗਰਸ ਨੂੰ ਲੈ ਕੇ ਜਾਂ ਗਾਂਧੀ ਪਰਿਵਾਰ ਨੂੰ ਲੈ ਕੇ ਬਹੁਤ ਸਾਰੀ ਨਫ਼ਰਤ ਸੀ, ਹੁਣ ਉਹੀ ਭਾਈਚਾਰਾ ਹੈਗਾ ਸਭ ਤੋਂ ਵੱਧ ਨਫ਼ਰਤ ਨਹੀਂ, ਸਭ ਤੋਂ ਵੱਧ ਵਿਰੋਧ ਜਿਹੜਾ ਹੈਗਾ ਬੀਜੇਪੀ ਦਾ ਕਰ ਰਿਹਾ।
ਹੂੰ
ਤਾਂ ਇੱਕ ਸੌਫਟ ਕਾਰਨਰ ਦੇ ਤੌਰ ਤੇ ਉਹ ਸਿੱਖਾਂ ਨੂੰ ਇਸ ਵੇਲੇ ਦੇਖ ਰਹੇ ਨੇ ਕਿ ਜੇਕਰ ਸਿੱਖਾਂ ਦੀ ਅਸੀਂ ਹਮਦਰਦੀ ਬਟੋਰ ਲੈਂਦੇ ਹਾਂ, ਸਿੱਖ ਭਾਈਚਾਰੇ ਤੇ ਥੋੜ੍ਹਾ ਜਿਹਾ ਅਸੀਂ ਇਸ ਤਰੀਕੇ ਦੀ ਸਟੇਟਮੈਂਟ ਦੇ ਕੇ ਆ ਜਾਂਦੇ ਹਾਂ ਤਾਂ ਸਾਡਾ ਦੋ ਹਜ਼ਾਰ ਉਨੱਤੀ ਵਾਲਾ ਜਿਹੜਾ ਰਸਤਾ ਹੈਗਾ ਉਹ ਸਾਫ਼ ਹੋ ਜਾਏਗਾ। ਤਾਂ ਜਿਹੜੇ ਪ੍ਰਧਾਨ ਮੰਤਰੀ ਦੌਰ ਦੇ ਵਿੱਚ ਆਪਣੇ ਆਪ ਨੂੰ ਰਾਹੁਲ ਗਾਂਧੀ ਵੇਖ ਰਹੇ ਨੇ, ਉਹ ਇਸ ਦਾ ਅੱਜ ਦਾ ਬਿਆਨ ਜਿਹੜਾ ਹੈਗਾ ਦੋ ਹਜ਼ਾਰ ਉਨੱਤੀ ਦੇ ਸੰਦਰਭ ਦੇ ਵਿੱਚ ਦਿੱਤਾ ਗਿਆ। ਇਹੀ ਹੈ ਕਿ ਜਦੋਂ ਸਭ ਤੋਂ ਵੱਧ ਜੇਕਰ ਕਿਸੇ ਪੋਲੀਟੀਕਲ ਲੀਡਰ ਦਾ ਜੇ ਵਿਰੋਧ ਹੈਗਾ ਕਿਸੇ ਕੌਮ ਦੇ ਵਿੱਚ ਤਾਂ ਉਹ ਗਾਂਧੀ ਪਰਿਵਾਰ ਦਾ ਹੈਗਾ। ਤੁਸੀਂ ਚਾਹੇ ਇੰਦਰਾ ਗਾਂਧੀ ਦੀ ਗੱਲ ਕਰ ਲਓ, ਜਦੋਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਹੋਇਆ ਤਾਂ ਸਿੱਖ ਕੌਮ ਜਦੋਂ ਚੁਰਾਸੀ ਆਉਂਦਾ, ਚੁਰਾਸੀ ਦੀ ਅਸੀਂ ਗੱਲ ਕਰਦੇ ਹਾਂ, ਉਦੋਂ ਕਹਿੰਦੇ ਨਾ ਭੁੱਲਣ ਯੋਗ ਨਾ ਬਖਸ਼ਣ ਯੋਗ।
ਹੂੰ
ਬੇਸ਼ੱਕ ਪਿਛਲੇ ਦਿਨੀ ਰਾਹੁਲ ਗਾਂਧੀ ਜਦੋਂ ਪੂਰੇ ਆਪਣੀ ਭਾਰਤ ਜੋੜੋ ਯਾਤਰਾ ਕਰ ਰਹੇ ਸੀ, ਉਹ ਹਮ ਹਰਿਮੰਦਰ ਸਾਹਿਬ ਵੀ ਆਏ, ਦੋ ਦਿਨ ਰਹੇ, ਸੇਵਾ ਕੀਤੀ। ਉਹਨਾਂ ਨੇ ਕੋਈ ਉੱਥੇ ਫੋਟੋਗ੍ਰਾਫ ਨਹੀਂ ਕੀਤਾ, ਕੋਈ ਲੋਕਲ ਲੀਡਰਸ਼ਿਪ ਨੂੰ ਉੱਥੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਸੀ ਉਹਨਾਂ ਵੱਲੋਂ। ਉਹ ਆਪਦੀ ਕਦੇ ਬਰਤਨ ਸਾਫ਼ ਕਰਦੇ ਦਿੱਤੇ, ਕਦੇ ਉਹ ਝਾੜੂ ਵੀ ਲਗਾਉਂਦੇ ਨਜ਼ਰ ਆਏ, ਤਾਂ ਕਦੇ ਬੈਠ ਕੇ ਪਾਠ ਵੀ ਸੁਣਦੇ ਨਜ਼ਰ ਆਏ, ਬਹੁਤ ਸਾਰੇ ਲੋਕਾਂ ਨਾਲ ਗੱਲ ਵੀ ਕਰਦੇ ਨਜ਼ਰ ਆਏ। ਤਾਂ ਸਾਨੂੰ ਉੱਥੋਂ ਸਮਝ ਲੈਣਾ ਚਾਹੀਦਾ ਸੀ, ਰਾਹੁਲ ਗਾਂਧੀ ਕਿਤੇ ਨਾ ਕਿਤੇ ਸਮਝ ਚੁੱਕਿਆ ਕਿ ਜਿੰਨਾ ਚਿਰ ਅਸੀਂ ਘੱਟ ਗਿਣਤੀ ਦੇ ਰੂਪ ਦੇ ਵਿੱਚ ਬੈਠੀ ਸਿੱਖ ਕੌਮ ਦੀ ਹਮਦਰਦੀ ਨਹੀਂ ਜਿੱਤ ਲੈਂਦੇ, ਉਹਨਾਂ ਦਾ ਵਿਸ਼ਵਾਸ ਨਹੀਂ ਜਿੱਤ ਲੈਂਦੇ, ਸਾਡੇ ਲਈ ਦੋ ਹਜ਼ਾਰ ਉੱਨੀ ਜਿਹੜਾ ਉਨੱਤੀ ਵਾਲਾ ਰਸਤਾ ਜਾਂ ਪ੍ਰਧਾਨ ਮੰਤਰੀ ਕੁਰਸੀ ਵਾਲਾ ਰਸਤਾ ਹੈਗਾ ਉਹ ਸਾਡੇ ਲਈ ਸੌਖਾ ਨਹੀਂ ਹੈਗਾ। ਇਸੇ ਕਰਕੇ ਇਸੇ ਸੰਦਰਭ ਦੇ ਵਿੱਚ ਇਹ ਬਿਆਨ ਪਰਮਿੰਦਰ ਦਿੱਤਾ ਗਿਆ।
ਰਮਨ, ਤੁਹਾਨੂੰ ਲੱਗਦਾ ਨਹੀਂ ਕਿ ਰਾਹੁਲ ਗਾਂਧੀ ਨੇ ਨਬਜ਼ ਫੜ ਲਈ ਹੈ ਭਾਰਤੀ ਲੋਕਾਂ ਦੀ? ਜਾਤੀ ਗਣ ਜਨਗਣਨਾ ਦੀ ਵੀ ਉਹ ਗੱਲ ਕਰਦੇ ਨੇ, ਘੱਟ ਗਿਣਤੀਆਂ ਦੀ ਖਾਸ ਗੱਲ ਕਰ ਰਹੇ ਨੇ।
ਹੂੰ
ਉਹ ਇੱਥੇ ਇਕੱਲੇ ਸਿੱਖਾਂ ਦੀ ਨਹੀਂ, ਹੋਰ ਜਿਹੜੇ ਕਬੀਲੇ ਨੇ ਛੋਟੇ, ਜਿਹੜੇ ਪਛੜੇ ਹੋਏ ਨੇ, ਜਿਨ੍ਹਾਂ ਨੂੰ ਹਜੇ ਤੱਕ ਉਹਨਾਂ ਵਿਕਾਸ ਨਹੀਂ ਹੋਇਆ ਜੋ ਹੋ ਜਾਣਾ ਚਾਹੀਦਾ ਸੀ, ਉਹ ਉਹਨਾਂ ਦੀ ਗੱਲ ਜ਼ਿਆਦਾ ਕਰਦੇ ਨੇ।
ਹੂੰ ਹੂੰ ਹੂੰ
ਕੀ ਲੱਗਦਾ ਨਹੀਂ ਕਿ ਉਹ ਬੀਜੇਪੀ ਦੀ ਵੋਟ ਤੇ ਉੱਥੇ ਸੰਨ ਮਾਰ ਰਹੇ ਨੇ, ਜੋ ਬੀਜੇਪੀ ਉਹਨਾਂ ਤੋਂ ਬਗੈਰ ਸਰਕਾਰ ਨਹੀਂ ਬਣਾ ਸਕਦੀ, ਪਰ ਉਹੀ ਵੋਟ ਤੋੜਨ ਦੀ ਕੋਸ਼ਿਸ਼ ਰਾਹੁਲ ਗਾਂਧੀ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਜੇ ਅਸੀਂ ਸਟਰੋਂਗ ਨਹੀਂ, ਸਾਡੀ ਸਰਕਾਰ ਨਹੀਂ ਬਣਦੀ, ਤਾਂ ਬੀਜੇਪੀ ਵੀ ਕਮਜ਼ੋਰ ਰੱਖਾਂਗੇ? ਇਸੇ ਕਰਕੇ ਸ਼ਾਇਦ ਅੱਜ ਲੋਕ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਰਾਹੁਲ ਗਾਂਧੀ ਹੋਰੀ ਜਾਂ ਕਾਂਗਰਸ ਉੱਭਰ ਕੇ ਸਾਹਮਣੇ ਆਈ ਹੈ ਤੇ ਬੀਜੇਪੀ ਨੂੰ ਕਿਤੇ ਨਾ ਕਿਤੇ ਇਹ ਜਿਹੜਾ ਘਾਟਾ ਮਹਿਸੂਸ ਹੋਇਆ, ਸ਼ਾਇਦ ਘੱਟ ਗਿਣਤੀਆਂ ਕਰਕੇ ਹੀ ਹੋਇਆ ਹੋਊਗਾ।
ਬਿਲਕੁਲ, ਤੁਸੀਂ ਇਹ ਦੇਖੋ ਨਾ, ਅਯੋਧਿਆ ਸਭ ਤੋਂ ਵੱਡਾ ਸਮਾਗਮ ਜੇ ਬੀਜੇਪੀ ਦਾ ਪੂਰਾ ਪੈਂਠ ਲੱਗੀ ਹੋਈ ਸੀ, ਅਯੋਧਿਆ ਦੇ ਵਿੱਚ ਲੱਗੀ ਹੋਈ ਸੀ। ਜਦੋਂ ਅਯੋਧਿਆ ਸੀਟ ਹੀ ਫੈਜ਼ਪੁਰ ਸੀਟ ਫੈਜ਼ਪੁਰ ਪੈਂਦੀ ਹੈਗੀ ਆ, ਅਯੋਧਿਆ ਉਸਦੇ ਅੰਡਰ ਹੈਗਾ, ਜੇਕਰ ਸੀਟ ਹੀ ਹਾਰ ਜਾਂਦੀ ਆ ਤੇ ਇਸ ਤੋਂ ਕੀ ਸਮੀਕਰਨ ਨਿਕਲਦੇ ਨੇ ਕਿ ਦੇਸ਼ ਦੇ ਲੋਕ ਤੁਹਾਡੇ ਤੋਂ ਸੰਤੁਸ਼ਟ ਨਹੀਂ ਹੈਗੇ ਬੀਜੇਪੀ ਤੋਂ। ਔਰ ਜਿਹੜੀ ਬੀਜੇਪੀ ਦਗਮੇ ਮਾਰਦੀ ਸੀ ਕਿ ਅਸੀਂ ਇਸ ਵਾਰ ਅਬ ਕੀ ਬਾਰ ਚਾਰ ਸੌ ਪਾਰ, ਚਾਰ ਸੌ ਪਾਰ ਕਰਨ ਵਾਲਿਆਂ ਨੂੰ ਮਿੰਨਤਾਂ ਕਰਨੀਆਂ ਪਈਆਂ ਆਪਣੇ ਘਟਕ ਦਲਾਂ ਨਾਲ, ਜਿਨ੍ਹਾਂ ਨੂੰ ਕਿਸੇ ਸਮੇਂ ਇਹਨਾਂ ਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਅਪੂਰਨ ਰੂਪ ਵਿੱਚ ਹੀ ਤਿਆਗਤਾ ਸੀ ਕਿ ਸਾਨੂੰ ਲੋੜ ਨਹੀਂ ਹੈਗੀ, ਅਸੀਂ ਆਪਣੇ ਬਲਬੂਤੇ ਤੇ ਸਾਡੇ ਕੋਲ ਡਬਲ ਇੰਜਨ ਦੀ ਸਰਕਾਰ ਰਹਿ ਗਈ ਕਹਿੰਦੀ ਰਹੀ। ਤਾਂ ਇਹ ਰਾਹੁਲ ਗਾਂਧੀ ਨੂੰ ਇਹ ਗੱਲ ਪਤਾ ਹੈਗੀ ਹੈ ਕਿ ਜੇਕਰ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਤਰੀਕੇ ਨਾਲ ਕਮਜ਼ੋਰ ਕੜੀ ਦੇ ਰੂਪ ਵਿੱਚ ਬੀਜੇਪੀ ਘੱਟ ਗਿਣਤੀਆਂ ਨੇ ਜਿਸ ਤਰੀਕੇ ਸਬਕ ਸਿਖਾਇਆ ਹੈਗਾ, ਔਰ ਦੂਜੀ ਗੱਲ ਹਿੰਦੂ ਭਾਈਚਾਰਾ ਜਿਸ ਨੂੰ ਇਹਨਾਂ ਨੇ ਕਿਹਾ ਕਿ ਹਿੰਦੂਤਵ ਦਾ ਨਾਅਰਾ ਵੀ ਦਿੱਤਾ, ਥਾਂ ਥਾਂ ਪ੍ਰਚਾਰ ਵੀ ਕਈ ਜਗ੍ਹਾ ਹੋਇਆ, ਓਪਨਲੀ ਵੀ ਸਟੇਟਮੈਂਟ ਆਈਆਂ। ਇੱਕ ਤਾਂ ਇਹਨਾਂ ਦੇ ਐਮਪੀ ਨੇ ਸਹੁੰ ਚੁੱਕਣ ਵੇਲੇ ਜੈ ਹਿੰਦੂ ਰਾਸ਼ਟਰ ਦਾ ਜ਼ਿਕਰ ਵੀ ਕਰਤਾ ਸੀਗਾ, ਤੁਸੀਂ ਦੇਖਿਆ ਹੋਊਗਾ। ਇਸ ਤੋਂ ਬਾਅਦ ਨਵਾਂ ਕਾਨੂੰਨ ਲੈ ਕੇ ਆਂਦਾ ਕਿ ਸਿਰਫ ਜਿਹੜਾ ਸ਼ਬਦ ਹੋਣਗੇ ਸਹੁੰ ਚੱਕਦੇ, ਇਸ ਤੋਂ ਬਾਅਦ ਕੋਈ ਇਲਾਵਾ ਜਿਹੜਾ ਸ਼ਬਦ ਕੋਈ ਨਹੀਂ ਜਿਹੜਾ ਹੈਗਾ ਬੋਲੇਗਾ। ਤਾਂ ਇਹ ਰਾਹੁਲ ਗਾਂਧੀ ਨੂੰ ਗੱਲ ਸਮਝ ਲੱਗ ਗਈ ਹੈ ਪੂਰੀ ਗੱਲ ਦੀ ਕਿ ਜੇਕਰ ਘੱਟ ਗਿਣਤੀਆਂ ਦੀ ਕੋਈ ਨੁਮਾਇੰਦਗੀ ਕਰਨ ਵਾਲੀ ਜਮਾਤ ਹੈਗੀ, ਉਹ ਸਿੱਖ ਕੌਮ ਹੈਗੀ ਆ। ਸਿੱਖ ਕੌਮ ਦਾ ਰਸਤਾ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਨਾਲ ਜੁੜਦਾ। ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚਣ ਲਈ ਗਾਂਧੀ ਪਰਿਵਾਰ ਨੂੰ ਸਿੱਖਾਂ ਦੀ ਹਮਦਰਦੀ ਬਟੋਰਨੀ ਪਵੇਗੀ। ਹਮਦਰਦੀ ਬਟੋਰਨ ਲਈ ਸਿੱਖਾਂ ਦੇ ਉਹ ਅੱਲੇ ਜ਼ਖਮ ਹੈਗੇ, ਉਹਨਾਂ ਤੇ ਸਾਨੂੰ ਮੱਲਮ ਹੁਣ ਤੋਂ ਲਗਾਉਣੀ ਸ਼ੁਰੂ ਕਰਨੀ ਪਵੇਗੀ। ਹਾਲਾਂਕਿ ਤੁਸੀਂ ਦੇਖੋ ਜੇ ਕੱਲ੍ਹ ਦੀਆਂ ਜਿਹੜੀਆਂ ਸਟੇਟਮੈਂਟਾਂ ਆਈਆਂ, ਚਾਹੇ ਮੈਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰ ਲਾਂ, ਚਾਹੇ ਮੈਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਰਿਹਾ, ਪੰਜਾਬ ਦੇ ਸੰਦਰਭ ਦੀ ਗੱਲ ਕਰ ਲਾਂ, ਨੈਸ਼ਨਲ ਨਹੀਂ ਕਰ ਰਿਹਾ, ਚਾਹੇ ਹੋਰ ਤਮਾਮ ਭਾਈਚਾਰੇ ਹੈਗੇ ਨੇ, ਚਾਹੇ ਤੁਸੀਂ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਦੀ ਸਟੇਟਮੈਂਟ ਦੇਖ ਲਓ, ਤਾਂ ਉਹਨਾਂ ਦੇ ਵਿੱਚ ਕਈਆਂ ਨੇ ਕਿਹਾ ਕਿ ਸਵਾਗਤਯੋਗ ਆ ਕਈ ਚੀਜ਼ਾਂ, ਕਿ ਇਹਨਾਂ ਨੂੰ ਥੋੜ੍ਹੀ ਦੇਰ ਆਏ ਦਰੁਸਤ ਆਏ, ਪਤਾ ਲੱਗਣ ਲੱਗ ਗਿਆ ਥੋੜ੍ਹਾ ਜਿਹਾ ਇੰਨਾ ਮੈਂ ਸੰਦਰਭ। ਪਰ ਉਹ ਕਹਿ ਰਹੇ ਨੇ ਕਿ ਜਿਹੜਾ ਤੁਸੀਂ ਚੁਰਾਸੀ ਦੇ ਵਿੱਚ ਕੀਤਾ ਕਿ ਗਾਂਧੀ ਪਰਿਵਾਰ ਉਸ ਲਈ ਕਦੇ ਮਾਫੀ ਮੰਗੇਗਾ, ਜਨਤਕ ਤੌਰ ਤੌਰ ਤੇ ਉਸਦਾ ਪਛਤਾਵਾ ਕਰੇਗਾ ਕਿ ਸਾਡੇ ਤੋਂ ਬਹੁਤ ਵੱਡਾ ਜਿਹੜਾ ਹੈਗਾ ਸਿੱਖ ਕੌਮ ਦੀ ਜਿਹੜਾ ਕਤਲੇਆਮ ਹੋਇਆ। ਤਾਂ ਕਿਤੇ ਨਾ ਕਿਤੇ ਰਾਹੁਲ ਗਾਂਧੀ ਇਹ ਚੀਜ਼ ਨੂੰ ਹੁਣ ਆਪਣੇ ਮਨ ਦੇ ਵਿੱਚ ਪੂਰੇ ਤਰ੍ਹਾਂ ਧਾਰਨ ਕਰ ਚੁੱਕੇ ਨੇ ਕਿ ਜਿਹੜੇ ਹਾਲਾਤ ਸਿੱਖ ਕੌਮ ਦੇ ਵਿੱਚ ਗਾਂਧੀ ਪਰਿਵਾਰ ਦੇ ਪ੍ਰਤੀ ਹੈਗੇ ਨੇ, ਉਸ ਤੋਂ ਕੱਢੇ ਬਿਨਾਂ ਸਾਡੀ ਉਸ ਕੁਰਸੀ ਤੱਕ ਨਹੀਂ ਪਹੁੰਚਿਆ ਜਾ ਸਕਦਾ। ਦੇਖੋ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਸਰਕਾਰ ਆਉਂਦੀ ਹੈ ਕਾਂਗਰਸ, ਯੂਪੀ ਦੀ ਸਰਕਾਰ ਆਉਂਦੀ ਹੈ, ਪ੍ਰਧਾਨ ਮੰਤਰੀ ਕਿਹਨੂੰ ਬਣਾਉਣਾ ਪਿਆ?
ਹੂੰ ਮਨਮੋਹਨ ਸਿੰਘ।
ਮਨਮੋਹਨ ਸਿੰਘ, ਡਾਕਟਰ ਮਨਮੋਹਨ। ਕਿਉਂ ਬਣਾਉਣਾ ਪਿਆ? ਇੱਕ ਤਾਂ ਮਨਮੋਹਨ ਸਿੰਘ ਦਾ ਆਪਣਾ ਕੋਈ ਧੜਾ ਨਹੀਂ ਸੀ, ਇਸੇ ਕਰਕੇ ਉਹ ਬੰਦਾ ਚੁਣਿਆ ਗਿਆ ਜਿਹੜਾ ਆਪਣਾ ਧੜਾ ਹੀ ਨਹੀਂ ਬਣਾ ਸਕਦਾ, ਜਿਹੜਾ ਕਦੇ ਲੋਕ ਸਭਾ ਚੋਣ ਉਹ ਹਮੇਸ਼ਾ ਰਾਜ ਸਭਾ ਤੋਂ ਚੁਣ ਕੇ ਆਏ, ਹਮੇਸ਼ਾ ਉਹਨਾਂ ਨੇ ਪੰਜਾਬ ਤੋਂ ਬਾਹਰ ਤੋਂ ਚੁਣ ਕੇ, ਕਦੇ ਪੰਜਾਬ ਦੇ ਪੰਜਾਬ ਤੋਂ ਨਹੀਂ ਚੁਣੇ ਗਏ, ਉਹ ਹਮੇਸ਼ਾ ਬਾਹਰ ਤੋਂ ਚੁਣ ਕੇ, ਉਹਨਾਂ ਦਾ ਆਪਣਾ ਧੜਾ ਨਹੀਂ ਸੀ।
ਹੂੰ ਬਿਲਕੁਲ।
ਤਾਂ ਇੱਕ ਵੱਡਾ ਸੁਨੇਹਾ ਇਹ ਸੀ। ਇਸ ਤੋਂ ਬਾਅਦ ਦੂਜੀ ਦੋ ਹਜ਼ਾਰ ਨੌ ਦੇ ਵਿੱਚ ਵੀ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਨੂੰ ਪ੍ਰੋਜੈਕਟ ਕੀਤਾ, ਬੇਦਾਗ ਚਿਹਰਾ ਸੀ ਔਰ ਗਾਂਧੀ ਪਰਿਵਾਰ ਦੇ ਸਭ ਤੋਂ ਉਹ ਸੀ ਖਾਸਮ ਖਾਸ ਸੀ। ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਉਸ ਵੇਲੇ ਵੀ ਕਿ ਬੇਸ਼ੱਕ ਸਿੱਖ ਕੌਮ ਉਹਨਾਂ ਦੇ ਪ੍ਰਤੀ ਨਜ਼ਰੀਏ ਜੋ ਮਰਜ਼ੀ ਰੱਖੇ, ਉਹ ਸਿੱਖਾਂ ਲਈ ਜਿਹੜੇ ਹੈਗੇ ਸੌਫਟ ਕਾਰਨਰ ਹੈਗੇ ਨੇ। ਜਿਹੜੀ ਇਹ ਕੱਲ੍ਹ ਦੀ ਸਟੇਟਮੈਂਟ ਹੈਗੀ, ਇਸ ਤੋਂ ਬਾਅਦ ਦੇਸ਼ ਦੀ ਸਿਆਸਤ ਇਸੇ ਲਈ ਹੈਗੀ ਆ ਕਿ ਬੀਜੇਪੀ ਨੇ ਇਸ 'ਤੇ ਬਹੁਤ ਵੱਡਾ ਹਮਲਾ ਬੋਲਿਆ ਕਿ ਹੁਣ ਰਾਹੁਲ ਗਾਂਧੀ ਸਾਨੂੰ ਦੱਸੇਗਾ ਕਿ ਦੇਸ਼ ਦੇ ਸਿੱਖਾਂ, ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ, ਉਹ ਕੜਾ ਪਾ ਸਕਣਗੇ, ਦਸਤਾਰ ਬੰਨ੍ਹ ਸਕਣਗੇ, ਦਸਤਾਰ ਕੜਾ ਪਾ ਕੇ ਗੁਰਦੁਆਰਾ ਜਾ ਸਕਣਗੇ ਕਿ ਨਾ ਜਾ ਸਕਣਗੇ। ਇਸ ਕੰਟਰੋਵਰਸੀ ਨਹੀਂ ਸੀ ਕਿ ਇਹ ਹਮਲਾਵਰ ਤਰੀਕੇ ਨਾਲ ਜਿਹੜਾ ਹੈਗਾ ਉਸਨੇ ਇਹ ਜਿਹੜਾ ਪ੍ਰਧਾਨ ਮੰਤਰੀ ਨੂੰ ਸਟੇਟਮੈਂਟਾਂ ਦਿੱਤੀਆਂ ਗਈਆਂ ਸੀ, ਜਿਹੜਾ ਇੱਕ ਮਾਹੌਲ ਬਣਿਆ ਹੋਇਆ ਸੀ ਘੱਟ ਗਿਣਤੀਆਂ ਦੇ ਪ੍ਰਤੀ, ਹਮਲਾ ਉਸ 'ਤੇ ਕੀਤਾ ਗਿਆ ਸੀ, ਪਰ ਉਸ ਹਮਲਾ ਕਰਨ ਦੇ ਨਾਲ ਨਾਲ ਆਪਣਾ ਸਿਆਸੀ ਜਿਹੜਾ ਮਫਾਦ ਵੀ ਇੱਥੇ ਰਾਹੁਲ ਗਾਂਧੀ ਵੱਲੋਂ ਪੂਰਾ ਕੀਤਾ ਗਿਆ ਸੀ।
ਜੀ, ਤੁਹਾਨੂੰ ਕੀ ਲੱਗਦਾ ਹੁਣ ਹੁਣ ਜੇਕਰ ਇਹ ਬਿਆਨ ਦੇ ਦਿੱਤਾ ਹੈ ਕਿ ਸਿੱਖ ਉਸ ਨਜ਼ਰੀਏ ਦੇ ਨਾਲ ਦੇਖਣਗੇ? ਕਿ ਮੈਨੂੰ ਨਹੀਂ ਲੱਗਦਾ ਕਿ ਉਸ ਤਰ੍ਹਾਂ ਇਹ ਬਿਆਨ ਜਿਹੜਾ ਸੀ ਉੱਭਰ ਕੇ ਹਾਈਲਾਈਟ ਨਹੀਂ ਹੋਇਆ ਪੰਜਾਬ ਦੇ ਵਿੱਚ। ਠੀਕ ਹੈ, ਖਬਰਾਂ ਦਾ ਹਿੱਸਾ ਜ਼ਰੂਰ ਬਣਿਆ, ਕੋਈ ਬਹੁਤੀਆਂ ਖੁੱਲ੍ਹ ਕੇ ਸਟੇਟਮੈਂਟਾਂ ਵੀ ਨਹੀਂ ਆਈਆਂ, ਡਿਬੇਟਾਂ ਵੀ ਨਹੀਂ ਹੋਈਆਂ।
ਹੂੰ
ਕੀ ਲੱਗਦਾ ਕਿ ਉਸ ਤਰ੍ਹਾਂ ਇਹ ਇੰਪੈਕਟ ਕਰ ਪਾਊਗਾ ਇਹ ਬਿਆਨ ਜਿਸ ਤਰ੍ਹਾਂ ਰਾਹੁਲ ਗਾਂਧੀ ਚਾਹੁੰਦੇ ਹੋਣਗੇ?
ਹੂੰ ਬਿਲਕੁਲ, ਕਿਉਂਕਿ ਜਿਹੜੀ ਅੱਜ ਸਟੇਟਮੈਂਟ ਦਿੱਤੀ ਗਈ ਨਾ ਪਰਮਿੰਦਰ, ਰਾਜਨੀਤਿਕ ਲੋਕਾਂ ਦਾ ਮਕਸਦ ਉਹ ਸਟੇਟਮੈਂਟ ਨੂੰ ਅਗਲੇ ਪੰਜ ਸਾਲਾਂ ਦੇ ਵਿੱਚ ਕਿਸ ਤਰੀਕੇ ਨਾਲ ਵਰਤਿਆ ਜਾਣਾ ਹੈਗਾ, ਉਹਨਾਂ ਦੀ ਤਿਆਰੀ ਅਗਲੇ ਪੰਜ ਸਾਲਾਂ ਦੀ, ਦਸ ਸਾਲਾਂ ਦੀ ਤਿਆਰੀ ਹੁੰਦੀ ਆ। ਇਸੇ ਕਰਕੇ ਜਿਹੜੀ ਅੱਜ ਇਹ ਸਟੇਟਮੈਂਟ ਦਿੱਤੀ ਗਈ ਹੈ, ਇਹ ਦੇਖਿਓ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਇਹ ਸਟੇਟਮੈਂਟ ਨੂੰ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪ੍ਰੋਜੈਕਟ ਕੀਤਾ ਜਾਂਦਾ। ਔਰ ਜਿਹੜੀ ਇੱਕ ਧਿਰ ਇਹ ਕਹਿ ਰਹੀ ਹੈ ਕਿ ਗਾਂਧੀ ਪਰਿਵਾਰ ਮਾਫੀ ਕਦੋਂ ਮੰਗੇਗਾ, ਇਹ ਵੀ ਤਾਂ ਚਰਚਾ ਨਾਲ ਨਾਲ ਚੱਲ ਰਹੀ ਹੈ ਨਾ।
ਬਿਲਕੁਲ
ਇਸ ਤਰੀਕੇ ਦਾ ਇੱਕ ਮਾਹੌਲ ਜਿਹੜਾ ਹੈਗਾ ਸਿਰਜਿਆ ਰਿਹਾ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਵੱਡਾ ਪੰਥਕ ਵੈਕਿਊਮ ਖੜਾ ਹੋਇਆ, ਸਿੱਖ ਵੈਕਿਊਮ ਪੰਜਾਬ ਦੇ ਵਿੱਚ ਇਸ ਵੇਲੇ ਹੈਗਾ। ਜਿਹੜੀਆਂ ਸਿੱਖ ਧਿਰਾਂ ਆਪੋ ਆਪਣੇ ਆਪ ਕਹਿੰਦੀਆਂ ਅਸੀਂ ਨੁਮਾਇੰਦਗੀ ਕਰਦੀਆਂ ਨੇ, ਉਹ ਅੱਜ ਕਿਸ ਮੋੜ ਤੇ ਆ ਕੇ ਖੜੀਆਂ ਨੇ। ਹਾਲਾਂਕਿ ਅਸੀਂ ਕਿਸ ਦਾ ਜ਼ਿਕਰ ਨਹੀਂ ਕਰਾਂਗੇ, ਸਾਰਿਆਂ ਨੂੰ ਪਤਾ ਹੈਗਾ ਅਸੀਂ ਕਿਸ ਦਾ ਜ਼ਿਕਰ ਕਰ ਰਹੇ ਹਾਂ। ਉਹ ਲੋਕਾਂ ਦੇ ਵਿੱਚ ਸਿੱਖ ਫਲਸਫੇ ਦੇ ਵਿੱਚ ਆਪਣਾ ਵਿਸ਼ਵਾਸ ਕਿੰਨਾ ਕੁ ਬਣਾ ਪਾਈਆਂ, ਕਿੰਨੇ ਕੁ ਉਹਨਾਂ ਤੇ ਟੇਕ ਪੰਜਾਬ ਦੇ ਲੋਕ ਮੰਨਦੇ ਨੇ। ਇਸੇ ਕਰਕੇ ਜਿਹੜਾ ਹੈਗਾ ਰਸਤਾ ਜਿਹੜਾ ਹੈਗਾ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਦਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸੇ ਕਰਕੇ ਜਿਹੜਾ ਹੈਗਾ ਦੋ ਆ ਜਿਹੜਾ ਤੁਸੀਂ ਇਸ ਵਾਰ ਚੋਣਾਂ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ, ਫਰੀਦਕੋਟ ਤੋਂ ਜਿੱਤੇ ਨੇ, ਦੇਖੋ ਉਹਦਾ ਕਨੈਕਸ਼ਨ ਕੀ ਸੀਗਾ। ਤੇ ਉਹਨਾਂ ਨੇ ਇੱਕ ਵਾਰੀ ਇੰਟਰਵਿਊ ਦੇ ਵਿੱਚ ਕਿਹਾ ਕਿ ਜਦੋਂ ਰਾਹੁਲ ਗਾਂਧੀ ਨਿਕਲ ਰਹੇ ਸੀਗੇ ਤਾਂ ਉਹਨਾਂ ਨੇ ਰਾਹੁਲ ਗਾਂਧੀ ਨੂੰ ਫਤਿਹ ਬੁਲਾਈ ਸੀਗੀ, ਇਸ ਤਰੀਕੇ ਦਾ ਜ਼ਿਕਰ ਹੈਗਾ। ਤਾਂ ਰਾਹੁਲ ਗਾਂਧੀ ਇਹ ਕਿੰਨਾ ਸੋਚ ਰਹੇ ਨੇ ਕਿ ਪੰਜਾਬ ਦੇ ਲੋਕ ਹਾਲੇ ਵੀ ਜਿਹੜੇ ਉਸ ਤਰਾਸਦੀ ਦੇ ਨਾਲ ਜੁੜੇ ਹੋਏ ਨੇ, ਉਸ ਘੱਲੂਘਾਰੇ ਦੇ ਨਾਲ ਜੁੜੇ ਹੋਏ ਨੇ। ਤਾਂ ਇਸੇ ਕਰਕੇ ਇੱਕ ਕੋਸ਼ਿਸ਼ ਹੈ ਰਾਹੁਲ ਗਾਂਧੀ ਦੀ ਕਿ ਰਸਤਾ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਜਾਣ ਦਾ ਉਹ ਪੰਜਾਬ ਤੋਂ ਹੋ ਕੇ ਗੁਜ਼ਰੇਗਾ, ਦਿੱਲੀ ਤੋਂ ਵਾਇਆ ਪੰਜਾਬ ਆਵੇਗਾ। ਜੇਕਰ ਵਾਇਆ ਪੰਜਾਬ ਮਜ਼ਬੂਤੀ ਦੇ ਨਾਲ ਆਉਂਦਾ ਤਾਂ ਫਿਰ ਜਿਹੜਾ ਅਸੀਂ ਘੱਟ ਗਿਣਤੀਆਂ ਪੂਰੇ ਦੇਸ਼ ਦੇ ਵਿੱਚ ਬੈਠੀਆਂ ਨੇ, ਚਾਹੇ ਮੁਸਲਿਮ ਭਾਈਚਾਰਾ ਹੈਗਾ ਚਾਹੇ ਹੋਰ ਹੈਗਾ, ਉਹਨਾਂ ਦਾ ਵਿਸ਼ਵਾਸ ਵੀ ਅਸੀਂ ਇਹਨਾਂ ਦੇ ਨਾਲ ਹੀ ਜਿੱਤ ਸਕਦੇ ਹਾਂ, ਕਿਉਂਕਿ ਸਿੱਖ ਭਾਈਚਾਰੇ ਦਾ ਸੰਬੰਧ ਮੁਸਲਮਾਨ ਭਾਈਚਾਰੇ ਨਾਲ ਬਹੁਤ ਨੇੜਲਾ ਰਿਹਾ, ਬੜਾ ਸਦਭਾਵਨਾ ਵਾਲਾ ਰਿਹਾ ਹੁਣ ਤੱਕ, ਕਿਉਂਕਿ ਘੱਟ ਗਿਣਤੀਆਂ ਦੇ ਇਹਨਾਂ ਲੋਕਾਂ ਵੱਲੋਂ ਜਿਹੜੀਆਂ ਕੁਰਬਾਨੀਆਂ ਦੇ ਕੇ, ਚਾਹੇ ਹਿੰਦੂਆਂ ਲਈ ਕੁਰਬਾਨੀਆਂ ਦਿੱਤੀਆਂ, ਹਿੰਦੂਆਂ ਦੇ ਧਰਮ ਨੂੰ ਬਚਾਉਣ ਗੁਰੂ ਤੇਗ ਬਹਾਦਰ ਸਾਹਿਬ ਬਹੁਤ ਵੱਡੀ ਲਾਸਾਨੀ ਸ਼ਹਾਦਤ ਦੀ ਸਾਡੀ ਉਦਾਹਰਨ ਹੈਗੀ ਆ। ਗੁਰੂ ਗੋਬਿੰਦ ਸਿੰਘ ਦਾ ਪੂਰਾ ਪਰਿਵਾਰ ਇਸੇ ਸ਼ਹੀਦ ਜਿਹੜਾ ਹੈਗਾ ਦੂਜੀ ਕੌਮ ਦੇ ਲਈ ਹੋਇਆ ਹੈਗਾ। ਜੇਕਰ ਅਸੀਂ ਮਾਨਵਤਾ ਦੀ ਗੱਲ ਕਰਨੀ ਹੈ ਤਾਂ ਇੱਥੋਂ ਅਸੀਂ ਸਿੱਖ ਭਾਈਚਾਰੇ ਤੋਂ ਹੀ ਸਿੱਖ ਸਕਦੇ ਹਾਂ। ਤੇ ਇਹੀ ਇੱਕ ਵੱਡੀ ਗੱਲ ਜਿਹੜੀ ਕੱਲ੍ਹ ਦੀ ਸਟੇਟਮੈਂਟ ਹੈਗੀ ਆ, ਤੁਸੀਂ ਕਹਿ ਰਹੇ ਹੋ ਕੋਈ ਜ਼ਿਕਰ ਨਹੀਂ ਹੋਇਆ, ਇਸ ਦਾ ਜ਼ਿਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਵੇਖਣ ਨੂੰ ਮਿਲੇਗਾ। ਔਰ ਰਾਹੁਲ ਗਾਂਧੀ ਦੇ ਇਸ ਬਿਆਨ ਨੇ ਕਿਤੇ ਨਾ ਕਿਤੇ ਸਮਝ ਲਾ ਦਿੱਤੀ ਹੈ ਕਿ ਹੁਣ ਕਾਂਗਰਸ, ਖਾਸ ਤੌਰ ਤੇ ਗਾਂਧੀ ਪਰਿਵਾਰ ਜਿਹੜਾ ਹੈਗਾ, ਉਹ ਇਹ ਗੱਲ ਸਮਝ ਚੁੱਕਿਆ ਕਿ ਘੱਟ ਗਿਣਤੀਆਂ ਦੀ ਜਿਹੜੀ ਨਿਰਾਸ਼ਾ ਹੈਗੀ ਉਹ ਬੀਜੇਪੀ ਦੇ ਪ੍ਰਤੀ ਹੈਗੀ ਆ, ਉਸ ਨੂੰ ਇਸ ਆਲਮ ਦੇ ਵਿੱਚ ਵਰਤਣਾ ਕਿਸ ਤਰੀਕੇ ਦੇ ਨਾਲ ਹੈਗਾ, ਉਹਨਾਂ ਦਾ ਵਿਸ਼ਵਾਸ ਕਿਸ ਤਰੀਕੇ ਨਾਲ ਜਿੱਤਣਾ, ਇਹ ਵਿਸ਼ਵਾਸ ਜਿੱਤਣ ਦੇ ਲਈ ਦਿੱਤਾ ਗਿਆ ਜਾਂ ਪਰੋਸਿਆ ਗਿਆ ਪਹਿਲਾ ਕਦਮ ਆ ਰਾਹੁਲ ਗਾਂਧੀ ਵੱਲੋਂ। ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਸਟੇਟਮੈਂਟਾਂ ਪੰਜਾਬ ਦੇ ਵਿੱਚ ਵੇਖਣ ਨੂੰ ਲਾਜ਼ਮੀ ਤੌਰ ਤੇ ਮਿਲ ਸਕਦੀਆਂ ਨੇ।
ਠੀਕ ਹੈ ਰਮਨ, ਸ਼ੁਕਰੀਆ, ਧੰਨਵਾਦ ਬਹੁਤ ਬਹੁਤ।
ਧੰਨਵਾਦ।
ਸੋ ਇਹ ਸਨ ਸਾਡੇ ਸਹਿਯੋਗੀ ਰਮਨਦੀਪ ਸ਼ਰਮਾ, ਜਿਨ੍ਹਾਂ ਨੇ ਅੱਜ ਰਾਹੁਲ ਗਾਂਧੀ ਹੋਰਾਂ ਦੇ ਬਿਆਨ ਤੇ ਚਰਚਾ ਕੀਤੀ ਹੈ। ਤੁਹਾਨੂੰ ਇਹ ਚਰਚਾ ਕਿਵੇਂ ਲੱਗੀ? ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਤਦ ਤੱਕ ਲਈ ਧੰਨਵਾਦ।